ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਪਿਛਲੇ ਦਿਨੀ ਧਰੁਵ ਰਾਠੀ ਨੇ ਸਿੱਖ ਇਤਿਹਾਸ ਬਾਰੇ ਇੱਕ video The Rise of Sikhs upload ਕੀਤੀ ਸੀ, ਜਿਹਦੇ ਉੱਤੇ ਹੁਣ ਵਿਵਾਦ ਚੱਲ ਰਿਹਾ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਸਿੱਖ ਗੁਰੂਆਂ ਨੂੰ ਜਿਹੜਾ ਇੱਕ AI animation ਦੁਆਰਾ ਜਿਹੜਾ ਚੱਲਦੇ ਫਿਰਦੇ ਦਿਖਾਇਆ ਗਿਆ ਹੈ, ਰਿਐਕਟ ਕਰਦੇ ਦਿਖਾਇਆ ਗਿਆ। ਇਸ ਦੇ ਉੱਤੇ ਪ੍ਰਤੀਕਿਰਿਆ ਕਰਦੇ ਹੋਏ SGPC ਨੇ ਵੀ ਬਿਆਨ ਦਿੱਤਾ ਹੈ। ਤਾਂ ਜਾਣਦੇ ਹਾਂ ਆਪਾਂ ਕੀ ਹੈ ਪੂਰਾ ਮਾਮਲਾ ਇਹ ਵੀਡੀਓ ਦੇ ਵਿੱਚ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੇ ਮਿਲਦੀ ਰਹੇ। ਤਾਂ ਚਲੋ ਹੁਣ ਆਪਾਂ ਜਾਣਦੇ ਹਾਂ ਕੀ ਹੈ ਇਸ ਵੀਡੀਓ ਦੇ ਵਿਵਾਦ ਦਾ ਕਾਰਨ। ਇਸ ਵੀਡੀਓ ਦੇ ਵਿੱਚ ਸਿੱਖ ਇਤਿਹਾਸ ਅਤੇ ਗੁਰੂ ਸਾਹਿਬਾਨਾਂ ਦੇ ਕਰੈਕਟਰਾਂ ਨੂੰ AI ਨਾਲ ਚੱਲਦੇ ਫਿਰਦੇ ਦਿਖਾਇਆ ਗਿਆ ਹੈ। ਅੱਜ ਤੱਕ ਜਿੰਨੀਆਂ ਵੀ ਸਿੱਖ ਇਤਿਹਾਸ ਤੇ ਫਿਲਮਾਂ ਬਣੀਆਂ ਨੇ, ਉਹਨਾਂ 'ਚ ਗੁਰੂ ਅਵਤਾਰਾਂ ਦਾ ਜਿਹੜਾ ਚਿਹਰਾ ਜਾਂ ਉਹਨਾਂ ਨੂੰ ਚੱਲਦੇ ਫਿਰਦੇ ਨਹੀਂ ਦਿਖਾਇਆ ਗਿਆ। ਵੀਡੀਓ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਰੋਂਦੇ ਵੀ ਵਿਖਾਇਆ ਗਿਆ ਹੈ, ਜਦੋਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਸ਼ਮੀਰੀ ਪੰਡਤਾਂ ਲਈ ਸ਼ਹੀਦੀ ਦੇਣ ਬਾਰੇ ਕਿਹਾ ਸੀ। ਤਾਂ ਇਹ ਸਭ ਤੋਂ ਵੱਡਾ ਕਾਰਨ ਜਿਸ ਦਾ ਸਿੱਖ ਵਿਰੋਧ ਕਰ ਰਹੇ ਨੇ। ਸਰਬੰਸ ਵਾਰ ਕੇ ਵੀ ਅਤੇ ਆਪਣੇ ਚਾਰ ਸਾਹਿਬਜ਼ਾਦੇ ਵਾਰ ਕੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅੱਖ ਵਿੱਚ ਹੰਝੂ ਨਹੀਂ ਆਇਆ ਸੀ। ਤਾਂ ਉਹਨਾਂ ਨੇ ਉਸ ਤੋਂ ਬਾਅਦ ਕਿਹਾ ਸੀ, "ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਤਾਂ ਇੰਨੀ ਉੱਚੀ ਸੁੱਚੀ ਸ਼ਖਸੀਅਤ ਨੂੰ ਇਸ ਤਰ੍ਹਾਂ ਪੇਸ਼ ਕਰਨਾ ਬਹੁਤ ਹੀ ਗਲਤ ਹੈ, ਜਿਸ ਦੇ ਉੱਤੇ ਟਿੱਪਣੀ ਕਰਦੇ ਹੋਏ SGPC ਨੇ ਕਿਹਾ ਕਿ ਸਿੱਖੀ ਦੇ ਪ੍ਰਚਾਰ ਲਈ ਕਿਸੇ ਵੀ AI ਦੀ ਜ਼ਰੂਰਤ ਨਹੀਂ ਹੈ। ਸਿੱਖ ਲਈ ਉਸ ਦੀ ਮਰਿਆਦਾ ਸਭ ਤੋਂ ਉੱਪਰ ਹੈ। ਤਾਂ ਵੀਡੀਓ ਦੇ ਵਿੱਚ ਬਹੁਤ ਹੀ ਇਤਰਾਜ਼ਯੋਗ ਜਿਹੜੇ ਐਨੀਮੇਸ਼ਨ ਨੇ ਉਹ ਪੇਸ਼ ਕੀਤੇ ਗਏ ਨੇ। ਧਰੁਵ ਰਾਠੀ ਨੇ ਜੋ ਵੀ ਬੋਲਿਆ ਹੈ, ਉਸ ਦਾ ਜਿਹੜਾ ਹਿਸਟੋਰੀਕਲ ਸੋਰਸ ਹੈ ਉਹਨੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਤਾਂ ਇਹ ਸੀ ਅੱਜ ਦੀ ਆਪਣੀ ਵੀਡੀਓ। ਤੁਹਾਡੀ ਇਸ ਮਾਮਲੇ ਦੇ ਵਿੱਚ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।